ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀ ਕੀਤੀਆਂ ਨੇ ਕਲਾਨੌਰ ਤੋਂ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ ਵਿੱਚ 13 ਸਾਲ ਬਾਅਦ ਹੋ ਰਹੀਆਂ ਪੰਚਾਇਤੀ ਚੋਣਾਂ। ਕਲਾਨੌਰ ਦੀਆਂ 6 ਪੰਚਾਇਤਾਂ ਵਿੱਚੋਂ 2 ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਹਨ ਅਤੇ 4 ਪੰਚਾਇਤਾਂ ਤੇ ਅੱਜ ਚੋਣਾਂ ਹੋ ਰਹੀਆਂ ਹਨ। ਪੰਚਾਇਤੀ ਚੋਣਾਂ ਨੂੰ ਲੈ ਕੇ ਕਲਾਨੌਰ ਵਿੱਚ ਕੀਤੇ ਗਏ ਸੁਰੱਖਿਆ ਦੇ ਕੜੇ ਇੰਤਜ਼ਾਮ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਵੇਰੇ 8 ਵਜੇ ਤੋਂ ਹੀ ਵੋਟਰ ਭੁਗਤਾ ਰਹੇ ਆਪਣੀਆਂ ਵੋਟਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਵੇਰ ਤੋਂ ਹੀ VOTING ਹੋ ਰਹੀ ਹੈ ਕਲਾਨੌਰ ਦੇ ਵਿੱਚ, ਜੋ ਕਿ 13 ਸਾਲ ਬਾਅਦ ਇਹ VOTING ਹੋਈ ਤੇ ਲੋਕ ਇਸ ਵੋਟਾਂ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਨੇ ਤੇ ਲੋਕਾਂ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਵੀ ਬਹੁਤ ਵਧੀਆ ਨੇ, ਕਿਸੇ ਤਰ੍ਹਾਂ ਦਾ ਕੋਈ ਵੀ ਹੱਲਾ ਗੁੱਲਾ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਨਹੀਂ ਹੋਇਆ, ਕਿਉਂਕਿ 13 ਸਾਲ ਬਾਅਦ ਨਵੀਆਂ ਪੰਚਾਇਤਾਂ ਬਣਨਗੀਆਂ, ਨੌਜਵਾਨ ਪੰਚਾਇਤ ਸਰਪੰਚ ਪੰਚ ਬਣਨਗੇ ਤੇ ਕਲਾਨੌਰ ਦਾ ਵਿਕਾਸ ਹੋਵੇਗਾ, ਕਿਉਂਕਿ ਪਿਛਲੇ 13 ਸਾਲ ਤੋਂ ਉਹਨਾਂ ਨੇ ਕਿਹਾ ਕਿ ਇੱਥੇ ਦਾ ਜਿਹੜਾ ਵਿਕਾਸ ਆ ਉਹ ਰੁਕਿਆ ਹੋਇਆ ਤੇ ਵਿਕਾਸ ਨਹੀਂ ਹੋ ਰਿਹਾ ਸੀ। ਪਰ ਹੁਣ ਉਮੀਦ ਹੈ ਕਿ ਨਵੇਂ ਪੰਚ ਸਰਪੰਚ ਬਣਨ ਤੋਂ ਬਾਅਦ ਜਿਹੜਾ ਆ ਉਹ ਕਾਫੀ ਹੱਦ ਤੱਕ ਜਿਹੜਾ ਆ ਉਹ ਪੰਚਾਇਤਾਂ ਬਣਨ ਤੋਂ ਬਾਅਦ ਜਿਹੜਾ ਵਿਕਾਸ ਹੋਵੇਗਾ। ਲੋਕਾਂ ਦੇ ਨਾਲ ਗੱਲਬਾਤ ਕੀਤੀ, ਆਓ ਸੁਣਦੇ ਆ ਲੋਕ ਇਹਨਾਂ ਵੋਟਾਂ ਬਾਰੇ ਕੀ ਕਹਿੰਦੇ ਨੇ ਤੇ ਕਿੰਨੇ ਖੁਸ਼ ਨੇ ਕਿ 13 ਸਾਲ ਬਾਅਦ ਜਦੋਂ ਕਿ ਉਹਨਾਂ ਦੀ ਵੀ ਸੁਣੀ ਗਈ ਹੈ ਕਿ ਜਿਹੜੀਆਂ ਨੇ ਚੋਣਾਂ ਹੋ ਰਹੀਆਂ ਨੇ। ਕਿਹਾ ਜਾਂਦਾ ਨੇ ਕਿ ਬਾਹਰੀ ਸਾਲੀ ਰੂੜੀ ਦੀ ਵੀ ਸੁਣੀ ਜਾਂਦੀ, ਚਲੋ ਸਾਲ ਉੱਪਰ ਹੀ ਸਹੀ, ਇਹਨਾਂ ਦੀ ਵੀ ਸੁਣੀ ਗਈ ਤੇ ਵੋਟਾਂ ਹੋ ਰਹੀਆਂ ਨੇ। ਆਓ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਕਲਾਨੌਰ ਵਾਸੀ।
ਬਹੁਤ ਵਧੀਆ ਆ ਜੀ, ਬੜੇ ਚਿਰਾਂ ਦੀ ਇਹ ਚੀਜ਼ ਦੀ ਉਡੀਕ ਸੀ ਲੋਕਾਂ ਨੂੰ। ਬਹੁਤ ਚਿਰ ਦਾ 13 ਸਾਲ ਹੋ ਗਏ ਸੀ ਸ਼ਹਿਰ ਦਾ ਵਿਕਾਸ ਰੁਕਿਆ ਹੋਇਆ ਸੀ। ਜਿਹੜੀਆਂ ਹੁਣ ਇਹ ਵੋਟਾਂ ਪੈਣਗੀਆਂ, ਇਹਦੇ ਨਾਲ ਵੀ ਜੋ ਵੀ ਨੌਜਵਾਨ ਮੁੰਡੇ ਸਰਪੰਚ ਪੰਚ ਬਣਨਗੇ, ਸ਼ਹਿਰ ਦਾ ਵਿਕਾਸ ਲੈ ਕੇ ਅੱਗੇ ਤੁਰਨਗੇ।
ਕਿੱਦਾਂ ਦੇ ਪ੍ਰਬੰਧ ਨੇ?
ਪ੍ਰਸ਼ਾਸਨ ਦੇ ਬਹੁਤ ਵਧੀਆ ਪ੍ਰਬੰਧ ਆ ਜੀ, ਬਹੁਤ ਪ੍ਰਸ਼ਾਸਨ ਸਾਥ ਦੇ ਰਿਹਾ, ਕੋਈ ਹੱਲਾ ਗੁੱਲਾ ਨਹੀਂ ਹੋ ਰਿਹਾ, ਬੜੀਆਂ ਪੀਸਫੁਲ ਵੋਟਾਂ ਹੋ ਰਹੀਆਂ ਨੇ।
ਕਿੱਦਾਂ ਦਾ ਲੋਕਾਂ ਨੂੰ ਚਾਅ ਇਲੈਕਸ਼ਨ ਦਾ ਕਿੰਨਾ?
ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਵਾ, ਕਿਉਂਕਿ 13 ਸਾਲ ਬਾਅਦ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਸ ਕਰਕੇ ਲੋਕਾਂ 'ਚ ਬਹੁਤ ਉਤਸ਼ਾਹ ਵਾ ਕਿ ਸਾਡੇ ਵੀ ਕਲਾਨੌਰ ਦੀ ਜਿਹੜੀ ਆ ਸੁਣੀ ਗਈ ਆ। 13 ਸਾਲ ਹੋ ਗਏ ਸੀ ਕਲਾਨੌਰ ਜਿਹੜਾ ਪਿੱਛੇ ਚੱਲ ਰਿਹਾ ਸੀ।
ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੋ ਕਹਾਂਗੇ ਹੁੰਮ ਹਮਾ ਕੇ ਬਾਹਰ ਨਿਕਲੋ ਅਤੇ ਆਪਣੀ ਵੋਟ ਦਾ ਪ੍ਰਯੋਗ ਕਰੋ ਤੇ ਵਧੀਆ ਕੈਂਡੀਡੇਟ ਨੂੰ ਵੋਟ ਪਾਓ।
ਅਸੀਂ ਕਹਿੰਦੇ ਹਾਂ ਕਿ ਪਹਿਲਾਂ ਹੋਣੀ ਚਾਹੀਦੀ ਸੀ ਜੀ, ਇਹ ਬਹੁਤ ਦੇਰ ਕਰ ਦਿੱਤੀ ਆ। ਜਿੰਨੀ ਦੇਰ ਇਹਨਾਂ ਨੇ ਕੀਤੀ ਹੈ, ਉਨੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਆ ਪਿੱਛੇ ਪਈ ਹੈ ਜੀ। ਸਾਨੂੰ ਹੁਣ ਚਾਹੀਦਾ ਹੈ ਕਿ ਅਸੀਂ ਜਿਹੜਾ ਵੀ ਆਪਣਾ ਮੱਕੀ ਬੰਦਾ ਚੁਣੀਏ, ਉਹਦੀ ਵੱਧ ਤੋਂ ਵੱਧ ਹੈਲਪ ਕਰਕੇ ਤੇ ਉਹ ਸ਼ਹਿਰ ਵੱਲ ਧਿਆਨ ਰੱਖੇ ਜੀ ਤੇ ਲੋਕਾਂ ਦਾ ਖਿਆਲ ਰੱਖੇ ਜੀ।
ਕਿਵੇਂ ਦੇ ਪ੍ਰਬੰਧ ਕੀਤੇ ਆ ਪੁਲਿਸ ਨੇ ਅੰਦਰ?
ਪੁਲਿਸ ਨੇ ਬਹੁਤ ਵਧੀਆ ਪ੍ਰਬੰਧ ਹੈ ਜੀ, ਦੇਖੋ ਤੁਹਾਡੇ ਸਾਹਮਣੇ ਹੈ ਸਭ ਕੁਝ। ਲੋਕ ਬੜੇ ਆਰਾਮ ਨਾਲ ਵੋਟਾਂ ਪਾ ਰਹੇ ਨੇ ਤੇ ਬੜੇ ਆਰਾਮ ਨਾਲ ਜਾ ਰਹੇ ਆ ਜੀ। ਕੋਈ ਇਹੋ ਜਿਹੀ ਕਿ ਹਿਲਜੁਲ ਨਹੀਂ ਹੈਗੀ, ਪੁਲਿਸ ਦਾ ਬਹੁਤ ਵਧੀਆ ਹੀ ਪ੍ਰਬੰਧ ਹੈ ਜੀ।